ਗਰੀਬੀ ਚ ਭੁੱਖ ਬਾਹਲੀ ਲੱਗੇ, ਕਈ ਵਾਰ ਗੁੜ ਦੀ ਰੋੜੀ ਖਾ ਕੇ ਪਾਣੀ ਨਾਲ ਢਿੱਡ ਭਰ ਲਈਦਾ ਹੁੰਦਾ। ਇਹ ਜਿਹੜੀ ਗਰੀਬੀ ਹੈ ਨਾ, ਜਿਨ੍ਹਾਂ ਤੇ ਪੈਂਦੀ, ਇਹ ਤਾਂ ਉਹਨਾਂ ਨੂੰ ਪਤਾ। ਸਾਧ ਸੰਗਤ ਜੀ, ਰੱਬ ਨਾ ਕਰੇ ਕਿਸੇ ਤੇ ਕੋਈ ਮੁਸੀਬਤ ਬਣ ਜਾਏ ਨਾ, ਅਸੀਂ ਕਹੀਏ ਕਿਸੇ ਨੂੰ ਲੱਖ ਰੁਪਈਏ ਹੀ ਦੇ ਦਿਓ, ਪੰਜਾਹ ਹਜ਼ਾਰ ਹੀ ਦੇ ਦਿਓ, ਵੀਹ ਹਜ਼ਾਰ ਹੀ ਦੇ ਦਿਓ, ਉਹ ਸਾਡਾ ਡੰਗ ਟਪਾ ਦਿਓ, ਸਾਡਾ ਸਮਾਂ ਟਪਾ ਦਿਓ, ਸਾਡੇ ਤੇ ਭਿਆਨਕ ਸਮਾਂ ਹੈ। ਚੇਤੇ ਰੱਖਿਓ, ਵੱਡੇ ਵੱਡੇ ਡੋਲ ਜਾਂਦੇ ਨੇ, ਕੋਈ ਨੇੜੇ ਨੇੜੇ ਲੱਗਣ ਨੂੰ ਤਿਆਰ ਨਹੀਂ ਹੁੰਦਾ। ਜਿਸ ਘਰ ਵਿੱਚ ਗਰੀਬੀ ਘਰ ਕਰ ਜੇ, ਇਹ ਚੇਤੇ ਰੱਖਿਓ, ਗਰੀਬ ਬੰਦੇ ਨੂੰ ਤਾਂ ਕੋਈ ਉਧਾਰ ਵੀ ਦੇਣ ਨੂੰ ਤਿਆਰ ਨਹੀਂ ਹੁੰਦਾ। ਇਹਨੇ ਕਿੱਥੋਂ ਦੇਣੇ? ਸਾਧ ਸੰਗਤ ਜੀ, ਇਹ ਗੱਲ ਚੇਤੇ ਰੱਖਿਓ ਭਾਈ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਰੱਬ ਨਾ ਕਰੇ ਕਿਸੇ ਤੇ ਭਿਆਨਕ ਸਮਾਂ ਬਣ ਜਾਏ, ਫਿਰ ਕਦੇ ਕਿਸੇ ਦੀ ਗਰੀਬੀ ਦਾ ਮਜ਼ਾਕ ਨਾ ਉਡਾਓ, ਕਿਸੇ ਨੂੰ ਮਖੌਲ ਟਿੱਚਰ ਨਾ ਕਰੋ। ਐ ਸ਼ੈਤਾਨ ਗਰੀਬ ਕੋ ਮਤ ਸਤਾ, ਉਹ ਰੋ ਦੇਗਾ, ਰੋਣ ਲੱਗ ਪਏਗਾ। ਜਬ ਸੁਣੇਗਾ ਸਭ ਕਾ ਮਾਲਕ, ਉਹ ਜੜ ਸੇ ਖੋ ਦੇਗਾ। ਉਹ ਕਿਸੇ ਦੀ ਗਰੀਬੀ ਦਾ।